ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੋ ਸੱਚੀਆਂ ਘਟਨਾਵਾਂ ਸੁਣਾਵਾਂਗਾ ਜਿਨ੍ਹਾਂ ਵਿੱਚ ਕਤਲ ਹੁੰਦੇ ਨੇ ਤੇ ਕਤਲ ਵੀ ਕੋਈ ਹੋਰ ਨਹੀਂ ਕਰਦਾ, ਸਗੋਂ ਆਪਣੇ ਹੀ ਕਤਲ ਕਰਦੇ ਆ। ਇਸ ਵਿੱਚ ਕਤਲ ਤਾਂ ਹੁੰਦੇ ਨੇ, ਨਾਲ ਨਾਲ ਰਿਸ਼ਤਿਆਂ ਦੇ ਕਤਲ ਵੀ ਹੁੰਦੇ ਆ, ਜਿਨ੍ਹਾਂ ਰਿਸ਼ਤਿਆਂ ਉੱਪਰ ਆਪਾਂ ਨੂੰ ਬੜਾ ਜ਼ਿਆਦਾ ਵਿਸ਼ਵਾਸ ਹੁੰਦਾ ਹੈ, ਜੋ ਆਪਾਂ ਨੂੰ ਲੱਗਦਾ ਹੈ ਕਿ ਦੁਨੀਆ ਦੇ ਵਿੱਚ ਆਪਣੇ ਸਭ ਤੋਂ ਨੇੜੇ ਦੇ ਰਿਸ਼ਤੇ ਨੇ, ਉਹਨਾਂ ਨੇ ਹੀ ਉਹ ਕੀਤਾ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਕਤਲਾਂ ਤੋਂ ਬਾਅਦ ਜਦੋਂ ਕਤਲਾਂ ਪਿਛਲੀ ਸੱਚਾਈ, ਕਤਲਾਂ ਪਿਛਲਾ ਰਾਜ ਖੁੱਲ੍ਹ ਕੇ ਸਾਹਮਣੇ ਆਉਂਦਾ ਹੈ ਤਾਂ ਲੋਕਾਂ ਦੇ ਰੌਂਗਟੇ ਖੜੇ ਹੋ ਜਾਂਦੇ ਨੇ, ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਆਖਰ ਇਹ ਸਮਾਜ ਕਿੱਧਰ ਨੂੰ ਜਾ ਰਿਹਾ ਹੈ। ਇਹ ਰਿਸ਼ਤੇ, ਇਹ ਨਾਤੇ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਕੀ ਅਹਿਮੀਅਤ ਰੱਖਦੇ ਨੇ। ਜੋ ਪਹਿਲੀ ਘਟਨਾ, ਉਸ ਵਿੱਚ ਇੱਕ ਪੁੱਤਰ ਆਪਣੇ ਪਿਤਾ ਦਾ ਕਤਲ ਕਰਦਾ ਹੈ। ਜਿਵੇਂ ਗੁਰਦਾਸ ਮਾਨ ਸਾਹਿਬ ਦਾ ਗੀਤ ਹੈ ਕਿ ਪੁੱਤਰ ਮਿੱਠੜੇ ਮੇਵੇ ਅੱਲਾ ਸਭ ਨੂੰ ਦੇਵੇ, ਰੱਬ ਸਭ ਨੂੰ ਦੇਵੇ। ਪਰ ਜੋ ਇਹ ਸੱਚੀ ਘਟਨਾ ਸੁਣ ਕੇ ਤੁਹਾਨੂੰ ਇਹ ਲੱਗੇਗਾ ਕਿ ਇਹੋ ਜਿਹੇ ਪੁੱਤਰ ਦਾ ਤਾਂ ਜੰਮਣ ਸਾਰ ਹੀ ਗਲ ਘੁੱਟ ਦੇਣਾ ਚਾਹੀਦਾ ਹੈ, ਉਸ ਨੂੰ ਖਤਮ ਕਰ ਦੇਣਾ ਚਾਹੀਦਾ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੇ ਇਸ ਦੇ ਅਧੀਨ ਪੈਂਦਾ ਥਾਣਾ ਬਡਾਲੀ ਆਲਾ ਸਿੰਘ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਪੱਤੋ। ਇੱਥੋਂ ਦਾ ਰਹਿਣ ਵਾਲਾ ਪਰਮਜੀਤ ਸਿੰਘ, ਜਿਸ ਦੀ ਉਮਰ ਲਗਭਗ ਚੁਤਾਲੀ ਸਾਲ ਸੀ। ਇਸ ਦੀ ਪਤਨੀ ਦਾ ਨਾਮ ਰਣਜੀਤ ਕੌਰ ਸੀ ਅਤੇ ਇਸ ਦਾ ਇੱਕ ਬੇਟਾ ਸੀ ਜਿਸ ਦਾ ਨਾਮ ਸੀ ਵਰਿੰਦਰਜੀਤ ਸਿੰਘ। ਸੋਲਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਵਰਿੰਦਰਜੀਤ ਸਿੰਘ ਦਾ ਜਨਮ ਦਿਨ ਹੁੰਦਾ ਹੈ। ਘਰ ਦੇ ਵਿੱਚ ਬੜੀਆਂ ਹੀ ਰੌਣਕਾਂ ਸੀ, ਸਭ ਖੁਸ਼ ਸੀ ਕਿ ਉਹਨਾਂ ਦੇ ਬੇਟੇ ਦਾ ਜਨਮ ਦਿਨ ਹੈ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਜਨਮ ਦਿਨ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬੜਾ ਭਿਆਨਕ ਦਿਨ ਬਣ ਕੇ ਆਇਆ। ਰਾਤ ਨੂੰ ਤਕਰੀਬਨ ਨੌਂ ਵਜੇ ਇਹਨਾਂ ਦੇ ਘਰ ਦੇ ਵਿੱਚੋਂ ਝਗੜੇ ਦੀਆਂ ਆਵਾਜ਼ਾਂ ਆਉਂਦੀਆਂ ਨੇ, ਤਾਂ ਗਵਾਂਢੀ ਇਹਨਾਂ ਦੇ ਘਰ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਇਹਨਾਂ ਦੋਨਾਂ ਵਿੱਚ ਤਾਂ ਝਗੜਾ ਹੋ ਰਿਹਾ ਹੈ। ਤੇ ਜੋ ਵਰਿੰਦਰਜੀਤ ਸਿੰਘ ਹੁੰਦਾ ਹੈ, ਉਸ ਨੇ ਆਪਣੇ ਪਿਤਾ ਪਰਮਜੀਤ ਸਿੰਘ ਦੇ ਉੱਤੇ ਕੈਂਚੀਆਂ ਦੇ ਨਾਲ ਵਾਰ ਕਰ ਦਿੱਤੇ ਤੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਹੁਣ ਇਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ। ਹਸਪਤਾਲ ਦੇ ਵਿੱਚ ਪਰਮਜੀਤ ਸਿੰਘ ਜ਼ਖਮਾਂ ਦੀ ਤਾਬ ਨਾ ਸਹਿੰਦੇ ਹੋਏ ਦਮ ਤੋੜ ਦਿੰਦਾ ਹੈ ਤੇ ਉਸ ਤੋਂ ਬਾਅਦ ਜੋ ਪਰਮਜੀਤ ਸਿੰਘ ਦੀ ਪਤਨੀ ਹੁੰਦੀ ਹੈ ਰਣਜੀਤ ਕੌਰ, ਉਸ ਵੱਲੋਂ ਐਫ ਆਈ ਆਰ ਦਰਜ ਕਰਵਾਈ ਜਾਂਦੀ ਆ ਆਪਣੇ ਬੇਟੇ ਬਰਿੰਦਰਜੀਤ ਸਿੰਘ ਉੱਤੇ, ਜਿਸ ਦਾ ਜਨਮ ਦਿਨ ਸੀ ਤੇ ਸਾਰੇ ਬੜੇ ਖੁਸ਼ ਸੀ, ਪਰ ਉਸ ਨੇ ਆਪਣੇ ਪਿਤਾ ਦਾ ਕਤਲ ਕਰ ਦਿੱਤਾ ਸੀ। ਇਸ ਪਿੱਛੇ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਆਖਰ ਇਹੋ ਜਿਹਾ ਕੀ ਹੋਇਆ ਜਿਸ ਕਾਰਨ ਵਰਿੰਦਰਜੀਤ ਸਿੰਘ ਨੇ ਆਪਣੇ ਹੀ ਪਿਤਾ ਪਰਮਜੀਤ ਸਿੰਘ ਨੂੰ ਕੈਂਚੀਆਂ ਮਾਰ ਕੇ ਮਾਰ ਦਿੱਤਾ, ਤਾਂ ਉਹ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਇੰਨੀ ਕੁ ਗੱਲ ਪਿੱਛੇ ਕੋਈ ਆਪਣੇ ਪਿਤਾ ਦਾ ਕਤਲ ਕਿਵੇਂ ਕਰ ਸਕਦਾ ਹੈ। ਪਤਾ ਲੱਗਦਾ ਹੈ ਕਿ ਜੋ ਵਰਿੰਦਰਜੀਤ ਸਿੰਘ ਹੁੰਦਾ ਹੈ, ਉਸ ਦਾ ਜਨਮ ਦਿਨ ਸੀ। ਉਹ ਆਪਣੇ ਪਿਤਾ ਪਰਮਜੀਤ ਸਿੰਘ ਨੂੰ ਕਹਿੰਦਾ ਕਿ ਮੈਨੂੰ ਜਨਮ ਦਿਨ ਮਨਾਉਣ ਦੇ ਲਈ ਪੰਜ ਹਜ਼ਾਰ ਰੁਪਇਆ ਚਾਹੀਦਾ। ਪਰ ਪਰਮਜੀਤ ਸਿੰਘ ਉਸ ਨੂੰ ਕਹਿੰਦਾ ਕਿ ਪੁੱਤਰ, ਮੇਰੇ ਕੋਲ ਪੰਜ ਹਜ਼ਾਰ ਰੁਪਇਆ ਨਹੀਂ, ਤੂੰ ਮੈਥੋਂ ਹਜ਼ਾਰ ਰੁਪਇਆ ਲੈ ਲੈ। ਪਰ ਵਰਿੰਦਰਜੀਤ ਸਿੰਘ ਤਾਂ ਇਸ ਗੱਲ ਉੱਤੇ ਹੀ ਅੜਿਆ ਹੋਇਆ ਸੀ ਕਿ ਮੈਨੂੰ ਪੰਜ ਹਜ਼ਾਰ ਚਾਹੀਦਾ। ਪਰ ਪਰਮਜੀਤ ਸਿੰਘ ਕੋਲ ਇੰਨੇ ਪੈਸੇ ਨਹੀਂ ਸੀ, ਉਹ ਆਪਣੇ ਪੁੱਤਰ ਨੂੰ ਹਜ਼ਾਰ ਰੁਪਇਆ ਦੇ ਰਿਹਾ ਸੀ। ਇਸ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਤਕਰਾਰ ਹੁੰਦੀ ਹੈ ਤੇ ਤਕਰਾਰ ਖੂਨੀ ਰੂਪ ਲੈ ਲੈਂਦੀ ਹੈ। ਜੋ ਵਰਿੰਦਰਜੀਤ ਸਿੰਘ ਹੁੰਦਾ, ਉਹ ਗੁੱਸੇ ਦੇ ਵਿੱਚ ਘਰ ਦੇ ਵਿੱਚ ਕੱਪੜੇ ਕੱਟਣ ਵਾਲੀ ਕੈਂਚੀ ਚੱਕ ਕੇ ਆਪਣੇ ਪਿਤਾ ਪਰਮਜੀਤ ਸਿੰਘ ਉੱਤੇ ਵਾਰ ਕਰਦਾ ਅਤੇ ਕਈ ਵਾਰ ਆਪਣੇ ਪਿਤਾ ਉੱਤੇ ਕੀਤੇ ਜਾਂਦੇ ਨੇ, ਜਿਸ ਦੇ ਕਾਰਨ ਉਹ ਜ਼ਖਮੀ ਹੋ ਜਾਂਦਾ ਹੈ। ਜਦੋਂ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਤਾਂ ਉੱਥੇ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ ਤੇ ਇੱਧਰ ਜੋ ਵਰਿੰਦਰਜੀਤ ਸਿੰਘ ਹੁੰਦਾ, ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਵਰਿੰਦਰਜੀਤ ਸਿੰਘ ਦੀ ਮਾਂ ਰਣਜੀਤ ਕੌਰ ਦੇ ਬਿਆਨਾਂ ਦੇ ਉੱਤੇ ਵਰਿੰਦਰਜੀਤ ਸਿੰਘ ਉੱਤੇ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਤੇ ਉਸ ਦੀ ਤਲਾਸ਼ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਜਦੋਂ ਵਰਿੰਦਰਜੀਤ ਸਿੰਘ ਪੁਲਿਸ ਦੇ ਹੱਥ ਲੱਗਦਾ, ਉਸ ਤੋਂ ਬਾਅਦ ਅਦਾਲਤ ਦੇ ਵਿੱਚ ਜਦੋਂ ਕੇਸ ਚੱਲਦਾ ਤਾਂ ਅਦਾਲਤ ਵੱਲੋਂ ਵਰਿੰਦਰਜੀਤ ਸਿੰਘ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਅੱਜ ਦੀ ਜੋ ਦੂਜੀ ਕਹਾਣੀ ਹੈ, ਦੂਜੀ ਘਟਨਾ, ਉਹ ਆ ਰਾਜਸਥਾਨ ਦੇ ਅਜਮੇਰ ਦੀ। ਇਹ ਇਹੋ ਜਿਹੀ ਘਟਨਾ ਗਈ ਜਿਸ ਨੇ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦਿੱਤਾ। ਇਸ ਵਿੱਚ ਇੱਕ ਤਿੰਨ ਸਾਲਾ ਬੱਚੀ ਦਾ ਕਤਲ ਹੁੰਦਾ ਹੈ ਤੇ ਫਿਰ ਜਦੋਂ ਕਤਲ ਦਾ ਰਾਜ ਖੁੱਲਦਾ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਗੱਲ ਹੈ ਸੋਲਾਂ ਸਤੰਬਰ ਦੋ ਹਜ਼ਾਰ ਪੱਚੀ ਦੀ। ਹੈੱਡ ਕਾਂਸਟੇਬਲ ਗੋਬਿੰਦ ਸ਼ਰਮਾ ਜਦੋਂ ਰਾਤ ਨੂੰ ਇੱਥੇ ਗਸ਼ਤ ਕਰ ਰਹੇ ਹੁੰਦੇ ਨੇ ਤਾਂ ਇਹਨਾਂ ਨੂੰ ਇੱਕ ਜੋੜਾ ਮਿਲਦਾ ਹੈ, ਇੱਕ ਔਰਤ ਤੇ ਮਰਦ, ਦੋਨੋਂ ਬੜੇ ਪਰੇਸ਼ਾਨ ਸੀ। ਹੁਣ ਇਹ ਉਹਨਾਂ ਤੋਂ ਪੁੱਛਦੇ ਆ ਕਿ ਕੀ ਗੱਲ ਹੋ ਗਈ, ਤੁਸੀਂ ਪਰੇਸ਼ਾਨ ਕਿਉਂ ਆ? ਤਾਂ ਔਰਤ ਦੱਸਦੀ ਹੈ ਕਿ ਮੇਰਾ ਨਾਮ ਅੰਜਲੀ ਹੈ, ਮੇਰੀ ਉਮਰ ਅਠਾਈ ਸਾਲ ਹੈ ਤੇ ਮੇਰੀ ਤਿੰਨ ਸਾਲਾਂ ਦੀ ਬੇਟੀ ਅਚਾਨਕ ਗਾਇਬ ਹੋ ਗਈ। ਮੈਂ ਆਪਣੀ ਬੇਟੀ ਦੇ ਨਾਲ ਘਰੋਂ ਨਿਕਲੀ ਸੀ ਤੇ ਉਸ ਤੋਂ ਬਾਅਦ ਮੇਰੀ ਬੇਟੀ ਦਾ ਕੁਝ ਵੀ ਪਤਾ ਨਹੀਂ ਲੱਗਿਆ ਕਿ ਆਖਰ ਉਹ ਕਿੱਧਰ ਚਲੀ ਗਈ। ਇਹ ਗੱਲ ਸੁਣ ਕੇ ਪੁਲਿਸ ਵਾਲੇ ਦੇ ਹੋਸ਼ ਉੱਡ ਜਾਂਦੇ ਨੇ ਕਿ ਇੱਕ ਮਾਂ ਦੀ ਗੋਦ ਦੇ ਵਿੱਚੋਂ ਇੱਕ ਬੇਟੀ ਤਿੰਨ ਸਾਲਾਂ ਮਾਸੂਮ ਕਿਵੇਂ ਗਾਇਬ ਹੋ ਸਕਦੀ ਹੈ, ਉਹ ਕਿੱਥੇ ਜਾ ਸਕਦੀ ਹੈ? ਤੇ ਉਸ ਤੋਂ ਬਾਅਦ ਹੁਣ ਜੋ ਗੋਬਿੰਦ ਸ਼ਰਮਾ ਹੁੰਦੇ ਆ, ਉਹ ਇਸ ਕੇਸ ਨੂੰ ਗੰਭੀਰਤਾ ਦੇ ਨਾਲ ਲੈਂਦੇ ਨੇ ਤੇ ਹੁਣ ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ। ਸੀਸੀਟੀਵੀ ਕੈਮਰਿਆਂ ਦੇ ਵਿੱਚ ਜੋ ਗੋਬਿੰਦ ਸ਼ਰਮਾ ਵੱਲੋਂ ਦੇਖਿਆ ਜਾਂਦਾ, ਉਹ ਬੜਾ ਹੀ ਹੈਰਾਨੀਜਨਕ ਸੀ, ਕਿਉਂਕਿ ਇੱਕ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਵਿੱਚ ਗੋਬਿੰਦ ਸ਼ਰਮਾ ਨੇ ਦੇਖਿਆ ਕਿ ਜੋ ਅੰਜਲੀ ਹੈ, ਉਸ ਦੀ ਤਿੰਨ ਸਾਲਾ ਬੇਟੀ ਉਸ ਦੇ ਨਾਲ ਝੀਲ ਉੱਤੇ ਘੁੰਮ ਰਹੀ ਹੈ।
ਤੇ ਦੂਸਰੀ ਉਸ ਨੇ ਜੋ ਫੁਟੇਜ ਦੇਖੀ, ਉਸ ਵਿੱਚ ਤਕਰੀਬਨ ਰਾਤ ਦੇ ਡੇਢ ਵਜੇ ਜੋ ਅੰਜਲੀ ਸੀ ਉਹ ਆਰਾਮ ਨਾਲ ਘੁੰਮ ਰਹੀ ਸੀ, ਉਸ ਦੇ ਕੰਨ ਨੂੰ ਫੋਨ ਲੱਗਿਆ ਹੋਇਆ ਸੀ। ਇਸ ਗੱਲ ਤੋਂ ਗੋਬਿੰਦ ਸ਼ਰਮਾ ਨੂੰ ਅੰਜਲੀ ਦੇ ਉੱਤੇ ਸ਼ੱਕ ਹੁੰਦਾ ਹੈ ਕਿ ਜ਼ਰੂਰ ਕੋਈ ਗੜਬੜ ਹੈ। ਜਿਸ ਮਾਂ ਦੀ ਬੇਟੀ ਗੁੰਮ ਹੋ ਜਾਵੇ, ਉਹ ਇੰਨੇ ਆਰਾਮ ਨਾਲ ਕੰਨ ਤੇ ਫੋਨ ਲਗਾ ਕੇ ਗੇੜੇ ਕਿਵੇਂ ਦੇ ਸਕਦੀ ਹੈ? ਉਸ ਨੇ ਕਿਸੇ ਨਾਲ ਗੱਲਬਾਤ ਕਿਉਂ ਨਹੀਂ ਕੀਤੀ, ਪੁਲਿਸ ਵਿੱਚ ਕੰਪਲੇਂਟ ਕਿਉਂ ਨਹੀਂ ਕੀਤੀ ਜਦੋਂ ਉਸ ਦੀ ਬੇਟੀ ਗਾਇਬ ਸੀ? ਤਾਂ ਹੁਣ ਜਦੋਂ ਫਿਰ ਪੁਲਿਸ ਨੂੰ ਇਹ ਲੱਗਦਾ ਹੈ ਕਿ ਅੰਜਲੀ ਨੇ ਹੀ ਕੁਝ ਕੀਤਾ, ਤਾਂ ਅੰਜਲੀ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ ਹੈ। ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਇਹ ਉੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ, ਪਰ ਉਸ ਤੋਂ ਬਾਅਦ ਜਦੋਂ ਪੁਲਿਸ ਇਸ ਉੱਪਰ ਸਖਤੀ ਕਰਦੀ ਹੈ ਤਾਂ ਇਹ ਜੋ ਕਹਾਣੀ ਦੱਸਦੀ ਆ ਉਹ ਸੁਣ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇਹ ਦੱਸਦੀ ਹੈ ਕਿ ਮੈਂ ਯੂਪੀ ਦੀ ਵਾਰਾਣਸੀ ਦੀ ਰਹਿਣ ਵਾਲੀ ਹਾਂ ਤੇ ਹੁਣ ਇਹ ਆ ਕੇ ਅਜਮੇਰ ਦੇ ਵਿੱਚ ਰਹਿੰਦੀ ਸੀ, ਇੱਥੇ ਹੋਟਲ ਦੇ ਵਿੱਚ ਕੰਮ ਕਰਦੀ ਸੀ ਤੇ ਇਸ ਦੀ ਮੁਲਾਕਾਤ ਹੁੰਦੀ ਆ ਅਲਿਕੇਸ਼ ਦੇ ਨਾਲ। ਜੋ ਅੰਜਲੀ ਸੀ, ਅੰਜਲੀ ਦਾ ਪਹਿਲਾਂ ਵਿਆਹ ਹੋਇਆ ਹੋਇਆ ਸੀ, ਪਰ ਉਸ ਦੇ ਆਪਣੇ ਪਤੀ ਦੇ ਨਾਲ ਡਿਸਪਿਊਟ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਇਹ ਇੱਥੇ ਅਜਮੇਰ ਦੇ ਵਿੱਚ ਆ ਕੇ ਆਪਣੀ ਤਿੰਨ ਸਾਲਾ ਬੇਟੀ ਦੇ ਨਾਲ ਰਹਿਣ ਲੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਕ ਹੋਟਲ ਦੇ ਵਿੱਚ ਕੰਮ ਕਰਨ ਲੱਗ ਜਾਂਦੀ ਹੈ। ਇੱਥੇ ਹੀ ਅਲਿਕੇਸ਼ ਕੰਮ ਕਰਦਾ ਹੁੰਦਾ ਹੈ। ਇਹਨਾਂ ਦੇ ਵਿੱਚ ਨੇੜਤਾ ਹੋ ਜਾਂਦੀ ਹੈ, ਪਿਆਰ ਹੋ ਜਾਂਦਾ ਤੇ ਹੁਣ ਇਹ ਲਿਵਿੰਗ ਦੇ ਵਿੱਚ ਰਹਿਣ ਲੱਗਦੇ ਨੇ। ਪਰ ਜੋ ਅਲਿਕੇਸ਼ ਸੀ ਉਹ ਅੰਜਲੀ ਦੀ ਤਿੰਨ ਸਾਲਾ ਬੇਟੀ ਨੂੰ ਪਸੰਦ ਨਹੀਂ ਕਰਦਾ ਸੀ। ਜੋ ਅੰਜਲੀ ਨੇ ਦੱਸਿਆ, ਉਸ ਨੇ ਕਿਹਾ ਕਿ ਉਹ ਇਸ ਨੂੰ ਪਸੰਦ ਨਹੀਂ ਕਰਦਾ ਸੀ ਤੇ ਬਾਰ-ਬਾਰ ਉਸ ਨੂੰ ਉਸ ਦੀ ਬੇਟੀ ਲਈ ਤਾਨੇ ਮਾਰਦਾ ਸੀ। ਤਾਂ ਹੁਣ ਜੋ ਅੰਜਲੀ ਹੁੰਦੀ ਆ ਉਸ ਨੂੰ ਲੱਗਦਾ ਕਿ ਕਿਉਂ ਨਾ ਮੈਂ ਆਪਣੀ ਬੇਟੀ ਨੂੰ ਹੀ ਮਾਰ ਦੇਵਾਂ, ਜੇ ਮੈਂ ਆਪਣੀ ਬੇਟੀ ਨੂੰ ਮਾਰ ਦੇਵਾਂਗੀ ਤਾਂ ਸਾਡੀ ਜ਼ਿੰਦਗੀ ਚੰਗੀ ਹੋ ਜਾਏਗੀ, ਅਲਿਕੇਸ਼ ਮੇਰੇ ਨਾਲ ਇਸ ਗੱਲ ਪਿੱਛੇ ਝਗੜਾ ਨਹੀਂ ਕਰੇਗਾ। ਤਾਂ ਫਿਰ ਇਹ ਆਪਣੀ ਬੇਟੀ ਨੂੰ ਸੋਲਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਰਾਤ ਨੂੰ ਝੀਲ ਦੇ ਉੱਤੇ ਘੁਮਾਉਣ ਦੇ ਬਹਾਨੇ ਲਿਆਉਂਦੀ ਹੈ ਤੇ ਉਸ ਤੋਂ ਬਾਅਦ ਇਸ ਨੂੰ ਝੀਲ ਦੇ ਵਿੱਚ ਸੁੱਟ ਦਿੰਦੀ ਹੈ। ਤੇ ਹੁਣ ਇਹ ਡਰਾਮਾ ਕਰਨ ਲੱਗਦੀ ਹੈ ਕਿ ਮੇਰੀ ਬੇਟੀ ਪਤਾ ਨਹੀਂ ਕਿੱਥੇ ਚਲੀ ਗਈ। ਅੰਜਲੀ ਨੇ ਦੱਸਿਆ ਕਿ ਇਸ ਗੱਲ ਦਾ ਪਤਾ ਅਲਿਕੇਸ਼ ਨੂੰ ਵੀ ਨਹੀਂ ਸੀ, ਇਸ ਨੇ ਖੁਦ ਹੀ ਆਪਣੀ ਬੇਟੀ ਨੂੰ ਝੀਲ ਦੇ ਵਿੱਚ ਸੁੱਟ ਕੇ ਉਸ ਨੂੰ ਮਾਰ ਦਿੱਤਾ। ਉਸ ਤੋਂ ਬਾਅਦ ਸਤਾਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਝੀਲ ਦੇ ਵਿੱਚੋਂ ਇਹ ਤਿੰਨ ਸਾਲਾ ਬੱਚੀ ਦੀ ਲਾਸ਼ ਬਰਾਮਦ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜੋ ਅੰਜਲੀ ਹੁੰਦੀ ਹੈ ਇਸ ਉੱਪਰ ਕੇਸ ਦਰਜ ਕੀਤਾ ਜਾਂਦਾ, ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਪੁਲਿਸ ਹੋਰ ਵੈਰੀਫਿਕੇਸ਼ਨ ਵੀ ਕਰ ਰਹੀ ਹੈ ਕਿ ਜੋ ਇਹ ਕਤਲ ਹੋਇਆ ਤਿੰਨ ਸਾਲਾ ਬੱਚੀ ਦਾ, ਇਸ ਪਿੱਛੇ ਅਲਿਕੇਸ਼ ਦਾ ਵੀ ਹੱਥ ਹੈ ਜਾਂ ਫਿਰ ਇਹ ਸਭ ਕੁਝ ਕੱਲੀ ਅੰਜਲੀ ਨੇ ਕੀਤਾ, ਉਸ ਤਿੰਨ ਸਾਲਾ ਬੇਟੀ ਦੀ ਮਾਂ ਨੇ ਕੀਤਾ। ਸੋ ਦੇਖਣਾ ਹੋਵੇਗਾ ਕਿ ਜਦੋਂ ਇਹ ਕੇਸ ਅਦਾਲਤ ਦੇ ਵਿੱਚ ਚੱਲੇਗਾ ਤਾਂ ਫਿਰ ਅਦਾਲਤ ਵੱਲੋਂ ਇਸ ਡੈਣ ਮਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾਵਾਂ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ crime, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪੁੱਤਰ ਆਪਣੇ ਪਿਤਾ ਦਾ ਕਤਲ ਕਰ ਦਿੰਦਾ ਹੈ ਸਿਰਫ ਪੰਜ ਹਜ਼ਾਰ ਰੁਪਏ ਦੇ ਪਿੱਛੇ। ਐਦਾਂ ਦਾ ਸ਼ਾਇਦ ਕੋਈ ਬਗਾਨਾ ਵੀ ਨਹੀਂ ਕਰਦਾ, ਪਰ ਪੁੱਤਰ ਨੇ ਆਪਣੇ ਪਿਤਾ ਦਾ ਹੀ ਕਤਲ ਕਰ ਦਿੱਤਾ ਜਿਸ ਦੇ ਮੋਢਿਆਂ ਉੱਤੇ ਬਹਿ ਕੇ ਉਹ ਵੱਡਾ ਹੋਇਆ ਸੀ। ਤੇ ਪਿਤਾ ਨੇ ਪਤਾ ਨਹੀਂ ਕੀ ਕੁਛ ਆਪਣੇ ਪੁੱਤਰ ਬਾਰੇ ਸੋਚਿਆ ਹੋਊ ਕਿ ਵੱਡਾ ਹੋਊਗਾ, ਸਾਡੀ ਜ਼ਿੰਦਗੀ ਦਾ ਸਹਾਰਾ ਬਣੂ, ਪਰ ਜਿਸ ਨੂੰ ਉਹ ਸਹਾਰਾ ਮੰਨਦੇ ਸੀ ਉਹ ਤਾਂ ਉਸ ਦਾ ਕਾਤਲ ਹੀ ਨਿਕਲ ਗਿਆ। ਤੇ ਦੂਸਰੀ ਘਟਨਾ ਵਿੱਚ ਇੱਕ ਮਾਂ ਜੋ ਕਿ ਆਪਣੀ ਤਿੰਨ ਸਾਲਾਂ ਮਾਸੂਮ ਬੱਚੀ, ਜਿਸ ਨੂੰ ਅਜੇ ਕੁਝ ਵੀ ਨਹੀਂ ਪਤਾ ਸੀ ਕਿ ਕੀ ਜ਼ਿੰਦਗੀ ਹੈ, ਕੀ ਉਸ ਦੀ ਮਾਂ ਕਰ ਰਹੀ ਹੈ, ਤੇ ਸਭ ਤੋਂ ਵੱਧ ਵਿਸ਼ਵਾਸ ਬੱਚੇ ਨੂੰ ਆਪਣੀ ਮਾਂ ਉੱਤੇ ਹੁੰਦਾ, ਪਰ ਮਾਂ ਨੇ ਆਪਣੇ ਬੱਚੇ ਦੇ ਵਿਸ਼ਵਾਸ ਦਾ ਵੀ ਕਤਲ ਕੀਤਾ ਤੇ ਆਪਣੀ ਬੱਚੀ ਦੀ ਜਾਨ ਵੀ ਲੈ ਲਈ। ਸੋ ਤੁਹਾਡੇ ਇਹਨਾਂ ਘਟਨਾਵਾਂ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।